ਦਿਲ ਟੁੱਟਣ ਤੋਂ ਤੁਸੀਂ ਬਹੁਤ ਕੁਝ ਸਿੱਖਦੇ ਹੋ ਨਾ, ਕੋਈ ਬੰਦਾ ਕਾਮਯਾਬ ਹੋ ਜਾਂਦਾ, ਕੋਈ ਰੱਬ ਦੇ ਲੜ ਲੱਗ ਜਾਂਦਾ, ਤੇ ਮੈਂ ਵੀ ਉਹਨਾਂ 'ਚੋਂ ਇੱਕ ਹੀ ਹਾਂ ਕਿ ਮੈਂ ਰੱਬ ਦੇ ਲੜ ਲੱਗੀ ਸੀ। ਬ੍ਰੇਕਡਾਊਨ ਹੋਇਆ ਸੀਗਾ ਤੇ ਬਹੁਤ ਕੁਛ ਫੇਸ ਕੀਤਾ ਹਨਾ, ਤੇ ਗੁਰੂ ਘਰ ਨੇ ਵੀ ਬਹੁਤ ਕੁਛ ਬਖਸ਼ਿਆ। ਹੁਣ ਮੈਂ ਸੋਚਦੀ ਹਾਂ ਕਿ ਰੱਬਾ, ਮੈਂ ਉਦੋਂ ਰੋਂਦੀ ਸੀ ਹਨਾ, ਵੀ ਮੈਂ ਕਹਿੰਦੀ ਹੁੰਦੀ ਸੀ ਕਿ ਮੇਰੇ ਨਾਲ ਕਿਉਂ ਹੋਇਆ, ਕਿ ਉਹ ਬੰਦੇ ਨਾਲ ਮੈਂ ਇੰਨੀ ਵਧੀਆ ਸੀ ਹਨਾ। Then ਹੁਣ ਮੈਨੂੰ ਇਹ ਚੀਜ਼ ਦੀ ਹਨਾ, ਮਤਲਬ ਮੇਰੇ ਆਪਣੇ ਆਪ ਮਾਈਂਡ 'ਚ ਆਉਂਦੀਆਂ ਨੇ ਗੱਲਾਂ ਕਿ ਨਹੀਂ ਪਰਨੀਤ, ਤੂੰ ਕੁਛ ਬੈਟਰ ਡਿਜ਼ਰਵ ਕਰਦੀ ਸੀ ਹਨਾ, ਕਿ ਰੱਬ ਨੇ ਤੇਰੇ ਲਈ ਬਹੁਤ ਕੁਛ ਵਧੀਆ ਸੋਚਿਆ ਸੀਗਾ ਤੇ ਤਾਂ ਕਰਕੇ ਤੇਤੋਂ ਉਹਨੂੰ ਅੱਡ ਕੀਤਾ ਆ। ਆ ਕੁਛ ਲੋਕ ਹਨਾ ਆਦਤ ਤੋਂ ਮਜਬੂਰ ਹੁੰਦੇ ਨੇ, ਮੈਨੂੰ ਐਵੇਂ ਲੱਗਦਾ ਕਿ ਜੋ ਕਿਸੇ ਦੀ ਕਦਰ ਨਹੀਂ ਕਰ ਸਕਦੇ ਹਨਾ, ਤੇ ਉਹਨਾਂ 'ਚੋਂ ਉਹ ਵੀ ਇੱਕ ਹੀ ਸੀਗਾ ਬੇਕਦਰਾ।
ਜਿੱਦਾਂ ਤੁਹਾਡੀ ਜਿੰਨੀਆਂ ਵੀ ਰੀਲਸ ਨੇ, ਹਰ ਇੱਕ 'ਚ ਸਮਾਈਲ ਹੈਗੀ ਆ, ਟੀਥ ਸ਼ੋ ਕਰਦੇ ਹੀ ਹੋ ਤੁਸੀਂ, ਤਾਂ ਉਹ ਸੱਚਮੁੱਚ ਦੀ ਸਮਾਈਲ ਹੈ ਜਾਂ ਅੰਦਰ ਬੜਾ ਕੁਝ ਛਿਪਿਆ ਹੋਇਆ?
ਹਾਂਜੀ। ਹਾਂਜੀ। ਉਹ ਮਤਲਬ ਮੇਰੀ ਆਦਤ ਹੈ ਨਾ ਵੀ ਮੈਂ ਹੱਸਦੀ ਰਹਿੰਦੀ ਹਾਂ। ਜੇ ਮੰਨ ਲਓ ਵੀ ਮੈਂ ਕਿਸੇ ਚੀਜ਼ ਨੂੰ ਲੈ ਕੇ ਦੁਖੀ ਵੀ ਹਾਂ ਨਾ, ਤਾਂ ਮੈਂ ਥੋੜ੍ਹਾ ਟਾਈਮ ਰੋ ਲਵਾਂਗੀ ਤੇ ਉਸ ਤੋਂ ਬਾਅਦ ਲਾਈਕ ਕੋਈ ਗੈਸ ਵੀ ਨਹੀਂ ਕਰ ਸਕਦਾ ਕਿ ਦੋ ਮਿੰਟ ਪਹਿਲਾਂ ਹੱਸ ਕੇ ਹਟੀ ਹੋਊਗੀ ਨਾ ਜਾਂ ਰੋ ਕੇ ਹਟੀ ਹੋਊਗੀ। ਤੇ ਮਤਲਬ ਮੈਂ ਉਵੇਂ ਹੀ ਬੈਠੀ ਰਹਿੰਦੀ ਹਾਂ, ਲਾਈਕ ਕਿ ਹੱਸਦੀ ਰਹਿੰਦੀ ਹਾਂ ਆਲਵੇਜ਼ ਮੈਂ।
ਕਿਹੜੀਆਂ ਚੀਜ਼ਾਂ ਤੇ ਰੋਂਦੇ ਹੋ? ਕੀ ਹੋ ਜਾਂਦਾ ਇੱਦਾਂ ਦਾ?
ਮੋਸਟਲੀ ਲੋਕਾਂ ਦੀਆਂ ਗੱਲਾਂ ਸੁਣ ਕੇ ਹਨਾ, ਕਿ ਕੀ ਕੁਛ ਚੱਲਦਾ ਆ ਜਾਂ ਲੋਕੀ ਕੀ ਕੁਛ ਮੇਰੇ ਬਾਰੇ ਸੋਚਦੇ ਆ, ਈਵਨ ਕਿ ਉਹ ਮੈਨੂੰ ਜਾਣਦੇ ਵੀ ਨਹੀਂ ਹੁੰਦੇ ਹਨਾ, ਕੁਛ ਉਹਨਾਂ ਨੂੰ ਪਤਾ ਨਹੀਂ ਹੈ ਮੇਰੇ ਬਾਰੇ, ਤੇ ਸੁਣੀਆਂ ਸੁਣਾਈਆਂ ਗੱਲਾਂ 'ਤੇ ਯਕੀਨ ਕਰਕੇ ਲਾਈਕ ਵੀ ਤੂੰ ਇੱਦਾਂ ਤੂੰ ਇੱਦਾਂ ਹਨਾ, ਤੇ ਉਹ ਚੀਜ਼ਾਂ ਮੈਨੂੰ ਪਿੰਚ ਕਰਦੀਆਂ ਨੇ ਕਿਤੇ ਨਾ ਕਿਤੇ।
ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ?
ਮੈਂ ਡਿਸਟ੍ਰਿਕਟ ਫਤਿਹਗੜ੍ਹ ਸਾਹਿਬ ਤੋਂ।
ਹੁਣ ਕਿੱਥੇ ਰਹਿੰਦੇ ਹੋ?
ਹੁਣ ਮੈਂ ਮੋਹਾਲੀ।
ਮੋਹਾਲੀ ਰਹਿੰਦੇ ਹੋ।
ਹਾਂਜੀ।
ਅੱਛਾ, ਕਿੰਨਾ ਕੁ ਜ਼ਿੰਦਗੀ 'ਚ ਫਰਕ ਹੈ ਫਿਰ?
ਜ਼ਿੰਦਗੀ 'ਚ ਫਰਕ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਕੁਛ ਸਿੱਖਣ ਨੂੰ ਮਿਲਿਆ, ਬਹੁਤ ਜ਼ਿਆਦਾ ਕੁਛ ਚੰਗਾ ਵੀ ਬਹੁਤ ਕੁਛ ਮਿਲਿਆ ਸਿੱਖਣ ਲਈ, ਮਾੜਾ ਵੀ ਬਹੁਤ ਕੁਛ, ਬਹੁਤ ਕੁਛ ਯਾਨੀ ਕਿ।
ਨਹੀਂ, ਚ- ਚੰਗਾ ਮਾੜਾ ਇੱਥੇ ਮਤਲਬ ਮੋਹਾਲੀ ਆਉਣ 'ਤੇ ਚੰਗਾ ਮਾੜਾ?
ਹਾਂਜੀ ਹਾਂਜੀ, ਮੋਹਾਲੀ ਆਉਣ ਤੋਂ ਹੀ, ਮਤਲਬ ਮੈਂ ਆਪਣੀ ਲਾਈਫ ਜਿਉਣੀ ਹੀ ਮੋਹਾਲੀ ਤੋਂ ਸਿੱਖੀ ਹੈ।
ਓਕੇ।
ਹਾਂਜੀ।
ਮੈਂ ਉਹੀ ਕਿਹਾ ਕਿ ਮੋਹਾਲੀ ਬਾਰੇ ਗੱਲਾਂ ਕਰਾਂਗੇ, ਤੇ ਫਿਰ ਮੋਹਾਲੀ ਨੇ ਦਿੱਤਾ ਬੜਾ ਕੁਛ?
ਹਾਂਜੀ, ਮੋਹਾਲੀ ਨੇ ਬਹੁਤ ਕੁਛ ਦਿੱਤਾ ਆ, ਬਹੁਤ ਵਧੀਆ ਫਰੈਂਡਸ ਦਿੱਤੇ ਆ, ਕਈ ਧੋਖੇ ਦਿੱਤੇ ਆ ਤੇ ਕਈ ਚੰਗੀਆਂ ਚੀਜ਼ਾਂ ਮਿਲੀਆਂ ਨੇ ਸਿੱਖਣ ਨੂੰ। ਗੁਰੂ ਘਰ ਜਿੱਥੇ ਮੈਂ ਡੇਲੀ ਜਾਂਦੀ ਹਾਂ ਹਨਾ, ਵੀ ਜਿੰਨਾਂ ਤੋਂ ਬਿਨਾਂ ਮੈਂ ਮੰਨਦੀ ਹਾਂ ਵੀ ਮੈਂ ਕੁਛ ਹੈ ਹੀ ਨਹੀਂ, ਤੇ ਐਵੇਂ ਦੀ ਚੀਜ਼ਾਂ, ਫੇਮ ਦਿੱਤੀ ਹੈ ਮੋਹਾਲੀ ਨੇ ਮੈਨੂੰ, ਸਭ ਤੋਂ ਵੱਡੀ ਗੱਲ ਹੈ।
ਸਭ ਨੂੰ ਪਤਾ ਹੈ ਕਿ ਤੁਸੀਂ ਰੋਜ਼ ਗੁਰੂ ਘਰ ਸਾਹਿਬ ਜਾਂਦੇ ਹੋ?
ਹਾਂਜੀ। ਮੋਸਟਲੀ ਜਿਹੜੇ ਮੇਰੇ ਟੱਚ 'ਚ ਨੇ ਉਹਨਾਂ ਨੂੰ ਤਾਂ ਪਤਾ ਆ ਹਨਾ, ਜਾਂ ਫਿਰ ਸਨੈਪਚੈਟ 'ਤੇ ਮੈਂ ਉਹ ਥੋੜ੍ਹਾ ਐਕਟਿਵ ਹੁੰਦੀ ਹਾਂ ਨਾ, ਤੇ ਉੱਥੇ ਸਟੋਰੀਆਂ ਸਟਾਰੀਆਂ ਪਾ ਦਿੰਦੀ ਹਾਂ, ਉਹਨਾਂ ਨੂੰ ਪਤਾ ਆ। ਬਾਕੀ ਪਤਾ ਹੋਣਾ ਵੀ ਚਾਹੀਦਾ ਨਾ ਵੈਸੇ ਮੈਨੂੰ, ਮਤਲਬ ਜਿੰਨੇ ਮੇਰੇ ਫਰੈਂਡ ਸਰਕਲ ਨੇ ਸਾਰੇ ਮੈਨੂੰ ਕਹਿੰਦੇ ਨੇ ਵੀ ਯਾਰ ਤੂੰ ਪਹਿਲੀ ਕੁੜੀ ਆ ਅਸੀਂ ਵੇਖਿਆ ਕਿ ਡੇਲੀ ਤੂੰ ਗੁਰੂ ਘਰ ਜਾਂਦੀ ਆ।
ਤੇ ਜਦੋਂ ਤੱਕ ਮੈਂ ਗੁਰੂ ਘਰ ਜਾਵਾਂ ਨਾ, ਤੇ ਮੈਨੂੰ ਸਕੂਨ ਜਿਹਾ ਨਹੀਂ ਮਿਲਦਾ ਹੈਗਾ ਵੀ ਨਹੀਂ ਯਾਰ, ਕੁਛ ਤਾਂ ਮਿਸ ਹੋ ਰਿਹਾ ਅੱਜ।
ਫਿਰ ਵੀ ਨਾ ਕੋਈ ਨਾ ਕੋਈ ਦਿਨ ਰਹਿ ਜਾਂਦਾ ਹੁੰਦਾ।
ਹਾਂਜੀ।
ਲੋਕ ਬੜੇ ਬਿਜ਼ੀ ਨੇ ਅੱਜ ਕੱਲ੍ਹ, ਲਾਈਫ ਸਟਾਈਲ ਜਾਂ ਕਿਤੇ ਆਉਣਾ ਜਾਣਾ ਬਾਹਰ ਪੈ ਰਿਹਾ, ਤਾਂ ਉਹ ਮਿਸ ਕਰ ਦਿੰਦੇ ਆ। ਤੁਸੀਂ ਨਹੀਂ ਮਿਸ ਕਰਦੇ?
ਹੂੰ। ਜੇ ਮੇਰੇ ਤੋਂ ਮਿਸ ਹੁੰਦਾ ਵੀ ਹੈ ਤਾਂ ਮੈਂ ਫੇਰ ਵੀ ਜਿੱਥੇ ਮੈਂ ਹੋਵਾਂ, ਕਿਤੇ ਬਾਹਰ ਹੋਵਾਂ ਹੈ ਨਾ, ਆਊਟ ਆਫ ਸਿਟੀ, ਉੱਥੇ ਗੁਰੂ ਘਰ ਜਾ ਕੇ ਉੱਥੇ ਮੱਥਾ ਟੇਕ ਕੇ ਮੈਂ ਪਾਠ ਕਰ ਲੈਣਾ। ਤੇ ਵੈਸੇ ਮੇਰੇ ਘਰ ਵੀ ਮਹਾਰਾਜ ਦੇ ਸਰੂਪ ਰੱਖੇ ਹੋਏ ਨੇ, ਘਰ ਜੋਤ ਲਾਣੀ ਹੈ ਨਾ, ਪਾਠ ਕਰਨਾ, ਤੇ ਮਿਸ ਨਹੀਂ ਹੁੰਦਾ ਹੈਗਾ।
ਘਰ ਦੇ ਵਿੱਚ ਹੀ ਇਹ ਸੰਸਕਾਰ ਦਿੱਤੇ ਗਏ ਸੀਗੇ ਕਿ ਜਾਣਾ ਹੀ ਜਾਣਾ ਗੁਰੂ ਸਾਹਿਬ?
ਘਰ ਦੇ ਵਿੱਚ ਨਹੀਂ ਇਹ ਸੰਸਕਾਰ, ਸਾਡੀ ਫੈਮਿਲੀ ਪੈਟਰਨਲ ਤੇ ਮੈਟਰਨਲ ਫੈਮਿਲੀ ਦੇ ਵਿੱਚੋਂ ਮਤਲਬ ਸਭ ਤੋਂ ਜ਼ਿਆਦਾ ਮੈਂ ਹੀ ਅੱਜ ਕਿ ਜਿਹੜੀ ਜ਼ਿਆਦਾ ਰੱਬ ਦੇ ਕਲੋਜ਼ ਆ, ਹਨਾ। ਤੇ ਉਹਦਾ ਰੀਜ਼ਨ ਵੀ ਇਹ ਸੀਗਾ ਕਿ ਦਿਲ ਟੁੱਟਣ ਤੋਂ ਤੁਸੀਂ ਬਹੁਤ ਕੁਝ ਸਿੱਖਦੇ ਹੋ ਨਾ, ਕੋਈ ਬੰਦਾ ਕਾਮਯਾਬ ਹੋ ਜਾਂਦਾ, ਕੋਈ ਰੱਬ ਦੇ ਲੜ ਲੱਗ ਜਾਂਦਾ, ਤੇ ਮੈਂ ਵੀ ਉਹਨਾਂ 'ਚੋਂ ਇੱਕ ਹੀ ਹਾਂ ਕਿ ਮੈਂ ਰੱਬ ਦੇ ਲੜ ਲੱਗੀ ਸੀ ਤੇ ਬ੍ਰੇਕਡਾਊਨ ਹੋਇਆ ਸੀਗਾ ਤੇ ਬਹੁਤ ਕੁਛ ਫੇਸ ਕੀਤਾ ਹਨਾ, ਤੇ ਗੁਰੂ ਘਰ ਨੇ ਵੀ ਬਹੁਤ ਕੁਛ ਬਖਸ਼ਿਆ ਉਤੋਂ।
ਜਦੋਂ ਕੋਈ ਵੀ ਬੰਦਾ ਟੁੱਟਦਾ, ਉਹਨੂੰ ਫਿਰ ਹੁੰਦਾ ਕਿ ਯਾਰ ਇਹ ਸਭ ਚੀਜ਼ਾਂ ਕੁਛ ਨਹੀਂ ਹੈਗੀਆਂ, ਬਸ ਰੱਬ ਹੀ ਆ ਜੋ ਵੀ ਹੈ। ਇਹ ਇਹ ਚੀਜ਼ਾਂ
ਹਾਂਜੀ, ਬਿਲਕੁਲ ਇਹੀ ਚੀਜ਼ ਆ, ਤੇ ਹੁਣ ਵੀ ਮੈਨੂੰ ਇਹੀ ਚੀਜ਼ ਲੱਗਦੀ ਆ। ਹੁਣ ਮੈਂ ਸੋਚਦੀ ਹਾਂ ਕਿ ਰੱਬਾ, ਮੈਂ ਉਦੋਂ ਰੋਂਦੀ ਸੀ ਹਨਾ, ਵੀ ਮੈਂ ਕਹਿੰਦੀ ਹੁੰਦੀ ਸੀ ਕਿ ਮੇਰੇ ਨਾਲ ਕਿਉਂ ਹੋਇਆ ਕਿ ਉਹ ਬੰਦੇ ਨਾਲ ਮੈਂ ਇੰਨੀ ਵਧੀਆ ਸੀ ਹਨਾ। Then ਹੁਣ ਮੈਨੂੰ ਇਹ ਚੀਜ਼ ਦੀ ਹਨਾ, ਮਤਲਬ ਮੇਰੇ ਆਪਣੇ ਆਪ ਮਾਈਂਡ 'ਚ ਆਉਂਦੀਆਂ ਨੇ ਗੱਲਾਂ ਕਿ ਨਹੀਂ ਪਰਨੀਤ, ਤੂੰ ਕੁਛ ਬੈਟਰ ਡਿਜ਼ਰਵ ਕਰਦੀ ਸੀ ਹਨਾ, ਕਿ ਰੱਬ ਨੇ ਤੇਰੇ ਲਈ ਬਹੁਤ ਕੁਛ ਵਧੀਆ ਸੋਚਿਆ ਸੀਗਾ ਤੇ ਤਾਂ ਕਰਕੇ ਤੇਤੋਂ ਉਹਨੂੰ ਅੱਡ ਕੀਤਾ ਆ।
ਇਹ ਚੀਜ਼ਾਂ ਇੱਦਾਂ ਕਿਉਂ ਹੁੰਦੀਆਂ? ਜਿੱਦਾਂ ਤੁਸੀਂ ਕਿਹਾ ਮੈਂ ਬਹੁਤ ਕਰਦੀ ਸੀ ਹੈ ਨਾ ਉਸ ਬੰਦੇ ਦਾ, ਤਾਂ ਫਿਰ ਉਹਨੂੰ ਇਹ ਚੀਜ਼ ਦਿਖਦੀ ਨਹੀਂ ਸੀ?
ਆ ਕੁਛ ਲੋਕ ਹਨਾ ਆਦਤ ਤੋਂ ਮਜਬੂਰ ਹੁੰਦੇ ਨੇ, ਮੈਨੂੰ ਐਵੇਂ ਲੱਗਦਾ ਕਿ ਜੋ ਕਿਸੇ ਦੀ ਕਦਰ ਨਹੀਂ ਕਰ ਸਕਦੇ ਹਨਾ, ਤੇ ਉਹਨਾਂ 'ਚੋਂ ਉਹ ਵੀ ਇੱਕ ਹੀ ਸੀਗਾ ਬੇਕਦਰਾ ਜੀ।
ਫਿਰ ਅ, ਕੋਸਦੇ ਹੋ ਆਪਣੇ ਆਪ ਨੂੰ ਕਿ ਜਾਂ ਉਸ ਦਿਨ ਨੂੰ ਕੋਸਦੇ ਹੋ, ਕਿਉਂ ਮਿਲੀ ਮੈਂ ਇਸ ਦਿਨ ਇਸ ਬੰਦੇ ਨੂੰ?
ਨਹੀਂ, ਮੈਂ ਉਹਨੂੰ ਮਿਲ ਕੇ ਮਤਲਬ ਮੈਂ ਇਹੀ ਸੋਚਦੀ ਹਾਂ ਕਿ ਜੇ ਉਹ ਮੇਰੀ ਲਾਈਫ 'ਚ ਨਾ ਆਉਂਦਾ, ਸ਼ਾਇਦ ਮੈਨੂੰ ਨਾ ਕੁਛ ਪਤਾ ਲੱਗਦਾ ਨਾ, ਨਾ ਮੈਂ ਕੁਛ ਸਿੱਖ ਸਕਦੀ, ਨਾ ਮੈਂ ਰੱਬ ਦੇ ਲੜ ਲੱਗਦੀ ਹੈ ਨਾ, ਮਤਲਬ ਹੋਰ ਬਹੁਤ ਜ਼ਿਆਦੀਆਂ ਚੀਜ਼ਾਂ ਹੋਈਆਂ ਮੇਰੀ ਜ਼ਿੰਦਗੀ 'ਚ, ਉਹ ਨਾ ਹੁੰਦੀਆਂ। ਤੇ ਮੈਂ ਤਾਂ ਇਹ ਗੱਲ ਮੰਨਦੀ ਹਾਂ ਕਿ ਅੱਜ ਮੈਂ ਜੋ ਵੀ ਹਾਂ, ਮੈਂ ਉਸ ਬੰਦੇ ਕਰਕੇ ਹੀ ਹਾਂ। ਉਹਨੇ ਮੇਰਾ ਸਾਥ ਵੀ ਬਹੁਤ ਜ਼ਿਆਦਾ ਦਿੱਤਾ ਸੀ ਹੈ ਨਾ, ਤੇ ਮਤਲਬ ਪਿਆਰ ਵੀ ਕਾਫੀ ਸੀਗਾ, ਤੇ ਮਤਲਬ ਕੁਛ ਗੱਲਾਂ ਹੀ ਐਵੇਂ ਦੀਆਂ ਹੋ ਗਈਆਂ ਕਿ ਜੋ ਮੈਂ ਨਹੀਂ ਬਰਦਾਸ਼ਤ ਕਰ ਸਕੀ ਹੈ ਨਾ, ਤੇ ਮੈਨੂੰ ਉੱਥੋਂ ਸਟੈਪ ਬੈਕ ਕਰਨਾ ਜ਼ਿਆਦਾ ਜ਼ਰੂਰੀ ਲੱਗਿਆ।
ਹੂੰ ਅੱਛਾ, ਜਦੋਂ ਤੁਸੀਂ ਆਪਣੇ ਘਰ ਰਹਿੰਦੇ ਹੁੰਦੇ ਸੀ ਅ, ਫਤਿਹਗੜ੍ਹ ਸਾਹਿਬ 'ਚ ਹੈ ਨਾ, ਉਦੋਂ ਕਿਵੇਂ ਦੇ ਸੀਗੇ ਤੁਸੀਂ?
ਹਾਂਜੀ।
ਸੂਟ ਪਾਉਂਦੇ ਹੁੰਦੇ ਸੀ, ਕਿਵੇਂ ਦੇ ਸੀ?
ਹਾਂਜੀ, ਉਦੋਂ ਮੈਂ ਸੂਟ ਪਾਉਂਦੀ ਹੁੰਦੀ ਸੀ ਤੇ ਘਰ ਦਾ, ਈਵਨ ਕਿ ਮੱਝਾਂ ਦਾ ਸਾਰਾ ਕੰਮ ਮੈਨੂੰ ਕਰਨਾ ਆਉਂਦਾ ਏ ਟੂ ਜ਼ੈਡ। ਬਟ ਮੈਨੂੰ ਹੁਣ ਵੇਖ ਕੇ ਮੈਨੂੰ ਕੋਈ ਮੇਰੀ ਫਰੈਂਡ ਨਹੀਂ ਕਹਿੰਦੀ ਕਿ ਤੈਨੂੰ ਕੁਕਿੰਗ ਵੀ ਆਉਂਦੀ ਹੋਏਗੀ ਨਾ, ਤੇ ਕੁਕਿੰਗ ਵੀ ਮੈਨੂੰ ਏ ਟੂ ਜ਼ੈਡ ਆਉਂਦੀ ਆ, ਮੱਝਾਂ ਦਾ ਸਾਰਾ ਕੰਮ ਕਰ ਲੈਣਾ ਹਨਾ। ਮਤਲਬ ਬਹੁਤ ਵਧੀਆ ਲਾਈਫ ਸੀਗੀ, ਬਹੁਤ ਜ਼ਿਆਦਾ ਵਧੀਆ।
ਇੱਕ ਹੁੰਦਾ ਨਾ ਕਿ ਜਦੋਂ ਬੰਦੇ ਅ, ਸਕੂਲ 'ਚ ਹੁੰਦਾ ਉਦੋਂ ਥੋੜ੍ਹਾ ਜਿਹਾ ਪਹਿਲਾਂ ਚੱਲਦੇ ਸੀ ਕੁੜੀਆਂ ਦੇ ਪਫ ਸਟਾਈਲ ਕਰਨੇ ਹੈ ਨਾ, ਫਿਰ ਹੌਲੀ ਹੌਲੀ ਮਤਲਬ ਸੋਹਣਾ ਲੱਗਣ ਲੱਗ ਜਾਂਦਾ ਆਪਣੇ ਆਪ ਨੂੰ ਕਿ ਯਾਰ ਅੱਛਾ ਪਹਿਲਾਂ ਵਾਲੀ ਫੋਟੋ ਦੇਖਣ ਨੂੰ ਜੀਅ ਨਹੀਂ ਕਰਦਾ ਕਿ ਅੱਛਾ ਆਹ ਮੈਂ ਸੀ।
ਹਾਂਜੀ, ਹਾਂਜੀ, ਹਾਂਜੀ।
ਐਵੇਂ ਹੋਇਆ ਤੁਹਾਡੇ ਨਾਲ?
ਅ, ਹਾਂਜੀ, ਮੈਂ ਹੈ ਨਾ ਪਲੱਸ ਟੂ 'ਚ ਪਫ ਕੀਤਾ ਹੋਇਆ ਮੈਂ ਬਹੁਤ ਜ਼ਿਆਦਾ। ਸਾਡੇ ਪ੍ਰਿੰਸੀਪਲ ਹੁੰਦਾ ਸੀ, ਉਹ ਕਹਿੰਦੇ ਹੁੰਦੇ ਸੀ, ਇਹ ਕੁੜੀਆਂ ਆ ਕੀ ਕਰਕੇ ਪੁਲ ਜਿਹਾ ਬਣਾ ਕੇ ਆ ਗਈਆਂ ਤੁਸੀਂ। ਤੇ ਫਿਰ ਉਸ ਤੋਂ ਬਾਅਦ ਮਤਲਬ ਮਿਸ ਕਰਦੇ ਹਾਂ ਅੱਜ ਵੀ ਸਕੂਲ ਟਾਈਮ ਨੂੰ, ਹੈ ਨਾ, ਬਹੁਤ ਜ਼ਿਆਦਾ ਮਿਸ ਕਰਦੇ ਹਾਂ ਵੀ ਈਵਨ ਕਿ ਮੇਰੀ ਤਾਂ ਸਟੱਡੀ ਵੀ ਜਸਟ ਪਲੱਸ ਟੂ ਹੀ ਰਹੀ ਹੈ ਨਾ, ਸਕੂਲਿੰਗ ਸਟੱਡੀ ਰਹੀ ਹੈ, ਉਸ ਤੋਂ ਬਾਅਦ ਮੈਂ ਸਟੱਡੀ ਨਹੀਂ ਕੀਤੀ।
ਪਰ ਅੱਜ ਕੱਲ੍ਹ ਸਕੂਲ ਦੀਆਂ ਕੁੜੀਆਂ ਤਾਂ ਦੇਖਿਆ ਤੁਸੀਂ ਕਿ ਤੁਹਾਨੂੰ ਇੱਦਾਂ ਲੱਗਦਾ ਕਿ ਯਾਰ ਅਸੀਂ ਤਾਂ ਇੱਦਾਂ ਵੀ ਨਹੀਂ ਕਰ ਸਕਦੇ।
ਅੱਜ ਕੱਲ੍ਹ ਤਾਂ ਬਹੁਤ ਜ਼ਿਆਦਾ ਐਡਵਾਂਸ ਹੋ ਗਿਆ ਨਾ ਸਾਰਾ ਕੁਛ, ਉੱਥੇ ਫੋਨ ਅਲਾਓ ਹੋ ਗਏ ਆ ਹੈ ਨਾ ਸਕੂਲ ਦੇ ਵਿੱਚ, ਤੇ ਸਕੂਲ ਦੇ ਬੰਕ ਵੱਜਦੇ ਆ, ਤੇ ਬਹੁਤ ਐਵੇਂ ਦੀਆਂ ਚੀਜ਼ਾਂ ਹੋ ਗਈਆਂ ਜਿਹੜੀਆਂ ਚੇਂਜ ਹੈਗੀਆਂ ਨੇ ਚੇਂਜ।
ਜਦੋਂ ਆਪਾਂ ਸਕੂਲ 'ਚ ਹੁੰਦੇ ਨਾ, ਆਪਾਂ ਨੂੰ ਹੁੰਦਾ ਕਿ ਯਾਰ ਫਟਾਫਟ ਨਾ ਜੋਬ ਲੱਗੇ ਵਧੀਆ, ਮਤਲਬ ਕਮਾਉਣ ਲੱਗ ਜਾਈਏ, ਇਹ ਇਹ ਜ਼ਿੰਦਗੀ ਬੜੀ ਔਖੀ ਆ, ਬਾਹਰ ਨਿਕਲੀ ਹੈ। ਪਰ ਹੁਣ ਜਦੋਂ ਬਾਹਰ ਨਿਕਲ ਕੇ ਆ ਗਏ ਉਸ ਲਾਈਫ ਦੇ ਵਿੱਚ, ਹੁਣ ਮੁੜਨ ਨੂੰ ਜੀ ਕਰਦਾ ਕਿ ਯਾਰ ਉਹ ਹੀ ਬੈਟਰ ਸੀ, ਉਹ ਫੇਰ ਠੀਕ ਸੀ।
ਆ ਮੈਂ ਟੈਂਥ ਕਲਾਸ 'ਚ ਹੁੰਦੀ ਸੀ ਤੇ ਅਸੀਂ ਨਾ ਵੈਨ ਤੋਂ ਘਰ ਜਾ ਰਹੇ ਸੀ, ਤੇ ਮੈਂ ਆਉਂਦੀ ਆਉਂਦੀ ਸੋਚ ਰਹੀ ਕਿ ਯਾਰ ਫਟਾਫਟ ਟੈਂਥ ਹੋ ਜਾਵੇ, ਪਲੱਸ ਟੂ ਹੋ ਜਾਵੇ, ਹੈ ਨਾ, ਫਿਰ ਗ੍ਰੈਜੂਏਸ਼ਨ ਕਰ ਲਈਏ। ਤੇ ਮੈਨੂੰ ਭਰਤੀ ਦਾ ਬੜਾ ਜ਼ਿਆਦਾ ਚਾਅ ਸੀ, ਹੈ ਨਾ, ਤੇ ਜਾਂ ਮੈਂ ਕਹਿੰਦੀ ਹੁੰਦੀ ਸੀ ਮੈਂ ਪਾਇਲਟ ਬਣਨਾ ਨਾ, ਤੇ ਮੈਂ ਕਹਿੰਦੀ ਹੁੰਦੀ ਸੀ ਵੀ ਯਾਰ ਫਟਾਫਟ ਮੇਰੀ ਸਟੱਡੀ ਕੰਪਲੀਟ ਹੋਵੇ, then ਮੈਂ ਅੱਗੇ ਕੁਛ ਨਾ ਕੁਛ ਕਰਾਂ, ਹੈ ਨਾ। ਤੇ ਪਲੱਸ ਟੂ ਹੋ ਗਈ, then brother ਦੀ ਡੈਥ ਹੋ ਗਈ, ਸਟੱਡੀ ਕੰਟੀਨਿਊ ਨਹੀਂ ਮੈਂ ਕਰ ਪਾਈ, ਹੈ ਨਾ। ਤੇ ਫਿਰ ਉਹ ਚੀਜ਼ਾਂ ਉਵੇਂ ਦੀਆਂ ਉਵੇਂ ਰਹਿ ਗਈਆਂ ਨਾ, ਵੀ ਬੰਦਾ ਸੋਚਦਾ ਬਹੁਤ ਕੁਛ ਹੈ ਬਟ ਵਿੱਚ ਹੀ ਰਹਿ ਜਾਂਦਾ ਸਾਰਾ ਕੁਛ।
ਜਿਵੇਂ ਕਿਹਾ ਬ੍ਰਦਰ ਦੀ ਡੈਥ ਹੋ ਗਈ, ਤੁਹਾਡੇ ਰੀਅਲ ਬ੍ਰਦਰ?
ਹਾਂਜੀ ਹਾਂਜੀ, ਮੇਰੇ ਤੋਂ ਤਿੰਨ ਸਾਲ ਵੱਡਾ ਸੀ।
ਕੀ ਹੋਇਆ ਸੀ ਉਹਨਾਂ ਨੂੰ?
ਉਹਨਾਂ ਦਾ ਐਕਸੀਡੈਂਟ ਹੋਇਆ ਸੀਗਾ, ਲਾਈਕ ਲੜਾਈ ਹੋਈ ਸੀਗੀ ਤੇ ਉਹਦੇ ਵਿੱਚ ਉਹਨਾਂ ਦੀਆਂ ਸੱਟਾਂ ਲੱਗ ਗਈਆਂ ਸੀਗੀਆਂ ਸਿਰ ਤੇ, ਤੇ ਜਿਹਦੇ ਕਰਕੇ ਉਹਨਾਂ ਦੀ ਡੈਥ ਹੋ ਗਈ ਸੀ।
ਕਿੰਨੇ ਸਾਲ ਦੇ?
ਆ ਮੇਰੇ ਤੋਂ ਤਿੰਨ ਸਾਲ ਵੱਡਾ ਸੀਗਾ।
ਮਤਲਬ ਕਿੰਨੀ ਏਜ ਸੀ ਉਹਨਾਂ ਦੀ ਫਿਰ?
ਨਾਈਨਟੀਨ ਟਵੰਟੀ ਇੰਨੀ ਕੁ ਸੀ ਜਦੋਂ ਡੈਥ ਹੋਈ ਸੀ।
ਤੁਸੀਂ ਇੰਨੇ ਛੋਟੇ ਸੀ ਉਦੋਂ, ਸੋਲਾਂ ਸਤਾਰਾਂ ਸਾਲ ਦੇ, ਹਨਾ?
ਹਾਂਜੀ ਹਾਂਜੀ, ਮੈਂ ਇੰਨੀ ਕੁ ਪਲੱਸ ਟੂ 'ਚ ਸੀ ਮੈਂ।
ਤੇ ਹੁਣ ਕਿੰਨੇ ਭੈਣ ਭਾਈ ਹੋ ਤੁਸੀਂ?
ਹੁਣ ਮੇਰੇ ਤੋਂ ਇੱਕ ਛੋਟਾ ਬ੍ਰਦਰ ਹੈ ਤੇ ਮੈਂ ਹਾਂ ਜੀ।
ਅੱਛਾ, ਫੈਮਿਲੀ ਕੋਲ ਜਾਂਦੇ ਰਹਿੰਦੇ ਹੋ ਇੱਥੋਂ ਦੀ ਜਾਂ ਨਾਲ ਰਹਿੰਦੀ ਫੈਮਿਲੀ ਉਰੇ?
ਫੈਮਿਲੀ ਮੇਰੇ ਕੋਲ ਵੀ ਆ ਜਾਂਦੇ ਨੇ, ਮੈਂ ਵੀ ਫੈਮਿਲੀ ਕੋਲ ਚੱਲ ਜਾਂਦੀ ਹਾਂ ਜੀ।
ਫਿਰ ਜਦੋਂ ਉਹਨਾਂ ਕੋਲ ਜਾਂਦੇ ਹੋ, ਫਿਰ ਮੋਹਾਲੀ ਤੋਂ ਹਟ ਕੇ ਦੂਜਾ ਰੂਪ ਆ ਜਾਂਦਾ ਵਾਪਿਸ ਘਰ ਵਾਲਾ?
ਹਾਂਜੀ ਹਾਂਜੀ, ਬਿਲਕੁਲ ਆ ਜਾਂਦਾ ਹੈ। ਘਰ ਜਾ ਕੇ ਮੱਝਾਂ ਬੰਨੀਆਂ ਹੁੰਦੀਆਂ, ਮੱਝਾਂ ਨੂੰ ਜਾ ਕੇ ਪੱਠੇ ਪਾਈਦੇ ਨੇ, ਕੰਮ ਕੁਮ ਕਰੀਦਾ, ਧਾਰਾਂ ਚੋਈਦੀਆਂ ਨੇ, ਸਾਰੇ ਕੰਮ ਕਰ ਲਈਦੇ ਆ।
ਤੇ ਇੱਥੇ ਦਾ ਲਾਈਫ, ਇੱਥੇ ਦੀ ਲਾਈਫ ਜਿਵੇਂ ਮੋਹਾਲੀ ਕਹਿੰਦੇ ਰਾਤ ਜਿਹੜੀ ਨਾ ਉਹ ਦਿਨ ਆ, ਤੇ ਜਿਹੜਾ ਦਿਨ ਆ ਉਹ ਰਾਤ ਆ, ਹਨਾ?
ਹਾਂਜੀ ਹਾਂਜੀ,
ਮਤਲਬ ਲੇਟ ਉੱਠਣਾ, ਨਾਸ਼ਤਾ ਨੂਸ਼ਤਾ ਕੁਛ ਨਹੀਂ ਹੈਗਾ ਉਰੇ, ਇੱਦਾਂ ਹੈਗਾ ਤੁਹਾਨੂੰ ਲੱਗਦਾ?
ਬਿਲਕੁਲ ਬਿਲਕੁਲ ਬਿਲਕੁਲ। ਅਮ ਸੀਗਾ, ਮਤਲਬ ਪਹਿਲਾਂ ਪਹਿਲਾਂ ਮੈਨੂੰ ਵੀ ਸੀਗਾ ਕਿ ਸਾਰੀ ਰਾਤ ਮੈਂ ਜਾਗੀ ਜਾਂਦੀ ਹੁੰਦੀ ਸੀ ਨਾ, ਤੇ ਦਿਨੇ ਮੈਂ ਸੌਂ ਜਾਣਾ, ਤਿੰਨ ਚਾਰ ਵਜੇ ਉੱਠਣਾ, ਹਨਾ, ਕੰਮ ਕੁਮ ਸਾਰੇ ਵਿੱਚੇ ਰਹਿ ਜਾਣੇ। ਤੇ ਉਹ ਹੁੰਦਾ ਕਿ ਜਦੋਂ ਕੋਈ ਨਵਾਂ ਨਵਾਂ ਆਉਂਦਾ, ਉਦੋਂ ਉਹਨਾਂ ਨੂੰ ਐਵੇਂ ਲੱਗਦਾ ਕਿ ਵੀ ਪਤਾ ਨਹੀਂ ਅਸੀਂ ਕਿੱਥੇ ਹੈਗੇ, ਪਤਾ ਨਹੀਂ ਇੱਥੋਂ ਸਾਨੂੰ ਕੀ ਕੁਛ ਮਿਲ ਜਾਣਾ, ਹਨਾ। ਤੇ ਉਦੋਂ ਸੀਗਾ ਮੈਨੂੰ ਵੀ ਥੋੜ੍ਹਾ ਸੀ, ਹਨਾ। Then ਜਦੋਂ ਜਦੋਂ ਹਨਾ ਵੀ ਥੋੜ੍ਹੀ ਸੈਂਸ ਆ ਗਈ, ਹੈ ਨਾ, ਘੁੰਮਣ ਫਿਰਨ ਲੱਗ ਗਏ, ਪਤਾ ਲੱਗ ਗਿਆ ਕਿ ਨਹੀਂ ਯਾਰ ਇਹ ਚੀਜ਼ਾਂ ਗਲਤ ਲੱਗਦੀਆਂ ਨੇ, ਇਵੇਂ ਨਹੀਂ ਕਰਨਾ ਚਾਹੀਦਾ। ਟਾਈਮ ਟੂ ਟਾਈਮ ਹਰ ਇੱਕ ਚੀਜ਼ ਦਾ, ਹਨਾ, ਮਤਲਬ ਕੰਮ ਹੁੰਦਾ, ਸੌਣ ਦਾ ਟਾਈਮ ਹੈ, ਉੱਠਣ ਦਾ ਟਾਈਮ ਹੈ, ਸੋ ਉਹ ਸਾਰਾ ਕੁਛ ਮੈਨੇਜ ਕਰਕੇ ਹੁਣ ਉਹ ਟਾਈਮ ਨਹੀਂ ਹੈਗਾ।
ਹੁਣ ਟਾਈਮ ਨਾਲ ਸੌਂਈਦਾ, ਟਾਈਮ ਨਾਲ ਉੱਠੀਦਾ।
ਓਕੇ, ਅੱਛਾ, ਕੀ ਕਰਦੇ ਹੋ ਤੁਸੀਂ ਹੁਣ ਮੋਹਾਲੀ ਦੇ ਵਿੱਚ, ਕੰਮ ਕਰ ਕੀ ਹੈ?
ਓਕੇ, ਮੈਂ ਮੇਕਅਪ ਆਰਟਿਸਟ ਹਾਂ ਤੇ ਫੈਸ਼ਨ ਡਿਜ਼ਾਈਨਰ ਹਾਂ।
ਓਕੇ।
ਜੀ, ਤੇ ਹੁਣ ਇੰਡਸਟਰੀ 'ਚ ਆਉਣ ਦੀ ਤਿਆਰੀ ਕਰ ਰਹੇ ਹਾਂ।
ਹਮ Song ਵੀ ਕਰਦੇ ਹੋ ਤੁਸੀਂ, ਹੈ ਨਾ?
ਹਾਂਜੀ ਹਾਂਜੀ ਹਾਂਜੀ।
ਸਾਰਾ ਕੁਝ ਵਧੀਆ ਚੱਲ ਰਿਹਾ?
ਹਾਂਜੀ, ਬਹੁਤ ਜ਼ਿਆਦਾ ਵਧੀਆ ਚੱਲ ਰਿਹਾ ਜੀ।
ਚਲੋ, ਸੋਸ਼ਲ ਮੀਡੀਆ ਤੇ ਤੁਹਾਡੀ ਲਾਈਫ ਪਤਾ ਲੱਗਦੀ ਆ, ਬਟ ਅਸਲ 'ਚ parneet kaur sandhu ਕਿਵੇਂ ਦੀ ਆ?
ਅਸਲ 'ਚ ਮੋਸਟਲੀ ਮੈਨੂੰ ਲੋਕਾਂ ਤੋਂ ਵੀ ਇਹੀ ਸੁਣਨ ਨੂੰ ਮਿਲਦਾ ਹੈ, ਹਨਾ, ਜਿਹੜੇ ਲਾਈਕ ਮੈਨੂੰ ਮਿਲੇ ਹੋਏ ਨੇ, ਹਨਾ, ਕਿ ਜੋ ਅਸੀਂ ਤੈਨੂੰ ਸੋਸ਼ਲ ਮੀਡੀਆ 'ਤੇ ਵੇਖਦੇ ਹਾਂ, ਹਨਾ, ਜਾਂ ਜਿੱਦਾਂ ਦਾ ਅਸੀਂ ਸੋਚਦੇ ਹਾਂ ਕਿ ਤੂੰ ਉੱਦਾਂ ਦੀ ਹੋਏਗੀ, ਤੂੰ ਉੱਦਾਂ ਦੀ ਬਿਲਕੁਲ ਨਹੀਂ ਹੈਗੀ। ਉਹਦਾ ਰੀਜ਼ਨ ਇਹ ਹੈ ਕਿ ਮੇਰੇ ਟੈਟੂਆਂ ਨੂੰ ਲੈ ਕੇ, ਹਨਾ, ਟੈਟੂਆਂ ਨੂੰ ਲੈ ਕੇ ਮੈਨੂੰ ਨੈਗੇਟਿਵਿਟੀ ਇਸ ਇਹ ਫੇਸ ਕਰਨੀ ਪੈਂਦੀ ਹੈ ਕਿ ਲੋਕਾਂ ਨੂੰ ਲੱਗਦਾ ਕਿ ਮੈਂ ਬਹੁਤ ਜ਼ਿਆਦਾ ਨਸ਼ੇ ਕਰਦੀ ਹਾਂ, ਹਨਾ। ਲੇਟੈਸਟ ਤੁਸੀਂ ਪੋਡਕਾਸਟ ਵੇਖਿਆ ਵੀ ਹੋਣਾ ਤੇ ਉਹਦੇ ਵਿੱਚ ਮੈਂ ਨਸ਼ੇ ਦੀ ਗੱਲ ਹੋਈ ਸੀ ਤੇ ਮੈਂ ਕਿਹਾ ਸੀ ਕਿ ਹਾਂਜੀ, ਬਿਲਕੁਲ ਟਰਾਈ ਕਰਨਾ ਕੋਈ ਮਾੜੀ ਗੱਲ ਨਹੀਂ ਹੈਗੀ। ਤੇ ਜੇ ਉੱਥੇ ਮੈਂ ਸਾਫ਼ ਇਹ ਕਹਿ ਦਿੰਦੀ ਹਾਂ ਨਾ ਕਿ ਵੀ ਨਹੀਂ ਜੀ, ਮੈਂ ਕੋਈ ਨਸ਼ਾ ਪੱਤਾ ਨਹੀਂ ਕੀਤਾ ਜਾਂ ਇੱਦਾਂ ਉੱਦਾਂ ਨਾ, ਅੱਜ ਦੇ ਟਾਈਮ ਵਿੱਚ ਹਰ ਕੋਈ ਕਰਦਾ, ਕੋਈ ਵਿਖਾ ਕੇ ਕਰ ਦਿੰਦਾ ਹੈ ਨਾ, ਕੋਈ ਮਤਲਬ ਹਾਈਡ ਕਰ ਲੈਂਦਾ ਜਾਂ ਕੁਛ ਵੀ। ਤੇ ਕਮੈਂਟਾਂ ਦੇ ਵਿੱਚ ਵੀ ਉਹ ਲੋਕਾਂ ਨੇ ਮੈਸੇਜ ਕੀ ਕਮੈਂਟ ਕੀਤੇ ਹੋਏ ਨੇ ਜਿਨ੍ਹਾਂ ਦੇ ਮੇਰੀ ਲਾਈਕ ਰਿਕੁਐਸਟਾਂ 'ਚ ਮੈਸੇਜ ਪਏ ਨੇ, ਈਵਨ ਕਿ ਮੈਨੂੰ ਫੋਲੋ ਕੀਤਾ ਹੋਇਆ, ਉਹ ਲੋਕੀ ਕਮੈਂਟ ਕਰ ਰਹੇ ਨੇ ਤੈਨੂੰ ਸ਼ਰਮ ਨਹੀਂ ਆਉਂਦੀ, ਤੈਨੂੰ ਐਵੇਂ ਨਹੀਂ ਹੈਗਾ, ਤੈਨੂੰ ਐਵੇਂ ਨਹੀਂ ਹੈਗਾ। ਤੇ ਫਿਰ ਮੈਂ ਲਾਸਟ 'ਤੇ ਸੋਚਿਆ ਕਿ ਇਹ ਕੁੱਤੇ ਨੇ, ਇਹਨਾਂ ਨੂੰ ਭੌਂਕੀ ਜਾਣ ਦਿਓ ਤੇ ਆਪਾਂ ਅੱਗੇ ਜਾ ਰਹੇ ਹਾਂ। ਮੈਨੂੰ ਮਤਲਬ ਇਸ ਚੀਜ਼ ਦਾ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ ਹੈਗਾ।
ਪਹਿਲਾਂ ਪੈਂਦਾ ਸੀ ਸ਼ੁਰੂਆਤ 'ਚ ਜਦੋਂ ਕਮੈਂਟਸ ਨੈਗੇਟਿਵ ਆਉਂਦੇ ਸੀ?
ਹਾਂਜੀ, ਪਹਿਲਾਂ ਫਰਕ ਪੈਂਦਾ ਹੁੰਦਾ ਸੀਗਾ ਕਿ ਮੈਨੂੰ ਐਵੇਂ ਲੋਕ ਕਿਉਂ ਬੋਲਦੇ ਨੇ ਨਾ, ਤੇ ਹੁਣ ਮੈਨੂੰ ਇਹ ਚੀਜ਼ ਲੱਗਦਾ ਕਿ ਰੋਕੀ ਲੋਕੀ ਤਾਂ ਰੱਬ ਨੂੰ ਵੀ ਨਹੀਂ ਬਖਸ਼ਦੇ ਹੈਗੇ ਨਾ, ਤੇ ਮੈਂ ਤਾਂ ਹੈ ਕੌਣ।
ਹੂੰ।
ਤੇ ਤਾਂ ਕਰਕੇ ਹੁਣ ਮੈਨੂੰ ਫਰਕ ਨਹੀਂ ਪੈਂਦਾ ਹੈਗਾ ਕਿ ਉਹੀ ਲੋਕ ਤੁਹਾਨੂੰ ਫੋਲੋ ਕਰਦੇ ਨੇ, ਉਹੀ ਲੋਕ ਤੁਹਾਡੀਆਂ ਸਟੋਰੀਆਂ ਵੇਖਦੇ ਨੇ, ਉਹੀ ਲੋਕ ਤੁਹਾਡੀਆਂ ਰਿਕੁਐਸਟਾਂ 'ਚ ਹੁੰਦੇ ਨੇ, ਉਹੀ ਤੁਹਾਡੇ ਲਈ ਗਲਤ ਮੈਸੇਜ ਕਰਦੇ ਨੇ, ਕਮੈਂਟ ਕਰਦੇ ਨੇ, ਹਨਾ।
ਜਿਵੇਂ ਤੁਸੀਂ ਕਿਹਾ ਕਿ ਉਹ ਨਸ਼ਾ ਟਰਾਈ ਕੀਤਾ, ਤੁਹਾਡੇ ਮਨ 'ਚ ਕੀ ਆਇਆ ਕਿ ਤੁਸੀਂ ਟਰਾਈ ਕੀਤਾ?
ਟਰਾਈ ਵੀ ਲਾਈਕ ਨਸ਼ੇ ਵੀ ਬਹੁਤ ਤਰ੍ਹਾਂ ਦੇ ਹੁੰਦੇ ਨੇ, ਹਨਾ, ਤੇ ਜਿਹੜੇ ਮੋਸਟਲੀ ਮੇਰੇ ਨਾਮ ਦੇ ਨਾਲ ਜੁੜਦਾ ਕਿ ਪਰਨੀਤ ਨਸ਼ੇ ਵੇਚਦੀ ਆ, ਹਨਾ, ਜਾਂ ਕਰਦੀ ਆ, ਉਹ ਡਰੱਗਸ ਹੈ। ਤੇ ਲਾਈਕ ਕਿਸੇ ਨੇ, ਕੋਈ ਮੇਰੀ ਫਰੈਂਡ ਸੀਗੀ, ਉਹਨਾਂ ਨੇ ਨਾ ਥੋੜ੍ਹਾ ਟਾਈਮ ਪਹਿਲਾਂ ਮੇਰੇ ਘਰ ਫੋਨ ਲਾ ਕੇ ਕਹਿ ਦਿੱਤਾ ਸੀ ਕਿ ਇਹ ਡਰੱਗਸ ਲੈਂਦੀ ਆ ਜਾਂ ਸਪਲਾਈ ਕਰਦੇ ਆ ਇੱਦਾਂ ਉੱਦਾਂ, ਹਨਾ। ਮੋਸਟਲੀ ਮੈਨੂੰ ਇਹ ਚੀਜ਼ ਸੁਣਨ ਨੂੰ ਮਿਲਦੀ ਆ ਮੇਰੇ ਬਾਰੇ।
ਇਹ ਕਿੱਦਾਂ ਕਹਿ ਸਕਦਾ ਕੋਈ?
ਇਹ ਲੋਕਾਂ ਦੇ ਮੂੰਹ ਜਿੰਨੇ ਮੂੰਹ ਓਨੀਆਂ ਗੱਲਾਂ ਬਸ, ਹਨਾ, ਤੇ ਕਹਿ ਦਿੰਦੇ। ਮੈਨੂੰ ਈਵਨ ਕਿ ਇਸ ਚੀਜ਼ ਤੋਂ ਬਹੁਤ ਜ਼ਿਆਦਾ ਨਫ਼ਰਤ ਹੈ। ਮੇਰੀ ਇੱਕ ਬੈਸਟ ਫਰੈਂਡ ਹੁੰਦੀ ਸੀਗੀ, ਅੱਜ ਤੋਂ ਦੋ ਸਾਲ ਪਹਿਲਾਂ ਅਸੀਂ ਇਕੱਠੀਆਂ ਰਹਿੰਦੀਆਂ ਹੁੰਦੀਆਂ ਸੀ, ਤੇ ਮੈਂ ਆਪਣੇ ਘਰ ਗਈ ਸੀ ਤੇ ਉਹਨੇ ਹੈ ਨਾ ਲਾਈਕ ਪਿੱਛੋਂ ਕਿ ਨਸ਼ਾ ਨੁਸ਼ਾ ਕਰ ਲਿਆ ਸੀ ਗਲਤ, ਹੈ ਨਾ, ਤੇ ਮੈਨੂੰ ਚਲੋ ਪਤਾ ਲੱਗ ਗਿਆ। Then ਮੈਂ ਆਪਣੀ ਬੈਸਟ ਫਰੈਂਡ ਦੇ ਨਾਲ ਵੀ ਕੱਟ ਆਫ ਕਰ ਦਿੱਤਾ ਸੀ। ਇੱਥੇ ਮੈਂ ਉਹਦਾ ਨਾਮ ਲਿਖਿਆ ਹੋਇਆ ਸੀਗਾ ਤੇ ਮੈਂ ਨਾਮ ਵੀ ਕਵਰ ਕਰਵਾ ਦਿੱਤਾ ਸੀ। ਤੇ ਲੋਕੀ ਉਸ ਨਸ਼ੇ ਨੂੰ ਮੇਰੇ ਨਾਲ ਜੋੜਦੇ ਨੇ, ਜਿਹੜੀ ਚੀਜ਼ ਤੋਂ ਮੈਨੂੰ ਬਹੁਤ ਜ਼ਿਆਦਾ ਨਫ਼ਰਤ ਹੈ। ਤੇ ਨਸ਼ਿਆਂ ਨੂੰ ਥੋੜ੍ਹਾ ਮੈਂ ਇਸ ਤਰੀਕੇ ਨਾਲ ਵੇਖਦੀ ਹਾਂ। ਤੇ ਨਸ਼ੇ ਵੇਪ ਵੀ ਹੈਗੀ ਹੈ ਨਾ, ਉਹਨੂੰ ਲਾਈਕ ਲੋਕੀ ਅੱਜ ਦੇ ਟਾਈਮ ਦੇ ਵਿੱਚ ਹਰ ਕੋਈ ਬੱਚਾ ਹੈ ਨਾ, ਜੇ ਕੋਈ ਸਤਾਰਾਂ ਸਾਲ ਦਾ ਵੀ ਹੈ ਨਾ, ਉਹਦੇ ਹੱਥ 'ਚ ਵੀ ਵੇਪ ਹੁੰਦੀ ਆ। ਤੇ ਜੇ ਮੈਂ ਨਸ਼ੇ ਦੀ ਉੱਥੇ ਗੱਲ ਕੀਤੀ ਸੀ ਤਾਂ ਇਹਦਾ ਮਤਲਬ ਇਹ ਨਹੀਂ ਕਿ ਮੈਂ ਡਰੱਗਸ ਦੀ ਗੱਲ ਗੱਲ ਕੀਤੀ ਸੀ ਜਾਂ ਮੈਂ ਦਾਰੂਆਂ ਪੀਂਦੀ ਹਾਂ ਜਾਂ ਮੈਂ ਇੱਦਾਂ ਕਰਦੀ ਹਾਂ, ਹੈ ਨਾ, ਤੇ ਉਹ ਚੀਜ਼ ਨਹੀਂ ਸੀ ਹੈਗੀ।
ਫਿਰ ਤੁਸੀਂ ਜਦੋਂ ਉਹ ਨਾਮ ਅ, ਜਿਹੜਾ ਕਵਰ ਕਰਵਾਇਆ, ਇੱਧਰ ਕਿ ਉੱਧਰ?
ਹੂੰ। ਆ ਇੱਧਰ ਸੀਗਾ, ਮੇਰੀ ਬੈਸਟ ਫਰੈਂਡ ਸੀ।
ਓਕੇ, ਇਹ ਕਵਰ ਕਰਵਾਤਾ।
ਹਾਂਜੀ।
ਤੇ ਇੱਧਰ ਜਿਹੜੇ ਟੈਟੂਜ਼ ਬਣਾਏ ਨੇ, ਕੀ ਕੀ ਮਤਲਬ ਹੈ ਉਹਨਾਂ ਦਾ? ਕੋਈ ਇੱਕ ਹੁੰਦਾ ਨਾ ਕਿ ਮਤਲਬ ਹੁੰਦਾ ਹਰ ਟੈਟੂ ਦਾ।
ਇਹ ਇਹ ਐਕਚੁਅਲੀ ਮੈਂ ਬਣਾਏ ਤਾਂ ਸੀ, ਮੇਰੇ ਹਨਾ ਇੱਥੇ ਕੱਟ ਲੱਗੇ ਹੋਏ ਨੇ ਤੇ ਉਹ ਕੱਟ ਮਤਲਬ ਐਵੇਂ ਬਸ ਲੱਗ ਗਏ ਸੀ
ਕੱਟ ਕਿਹੜੇ? ਉਹ ਜਿਹੜੇ ਐ?
ਤੇ ਹੈਗੇ ਰੀਜ਼ਨ ਇਹਨਾਂ ਦੇ ਵੀ, ਹਨਾ।
ਓਕੇ।
ਤੇ ਚਲੋ ਜੀ, ਉਹ ਮੈਂ ਕਵਰ ਕਰਵਾਏ, ਹਨਾ, ਮਤਲਬ ਬਿਨਾਂ ਕੁਛ ਸੋਚੇ ਮੈਂ ਬਣਵਾਏ ਸੀਗੇ ਕਿ ਜਸਟ ਤੁਸੀਂ ਇਹਨਾਂ ਨੂੰ ਕਵਰ ਕਰ ਦਿਓ, ਵੀ ਮੈਨੂੰ ਹੋਰ ਕੁਛ ਨਹੀਂ, ਕੋਈ ਇਹਨਾਂ ਦਾ ਮੀਨਿੰਗ ਨਹੀਂ ਸੀ ਮੈਨੂੰ ਪਤਾ ਹੈਗਾ, ਕੁਛ ਨਹੀਂ ਸੀ ਪਤਾ ਹੈਗਾ।
ਅੱਛਾ ਅੱਛਾ ਅੱਛਾ। ਜਿੱਦਾਂ ਤੁਸੀਂ ਆਹ ਸਾਰੀਆਂ ਗੱਲਾਂ ਨਾ ਕੈਮਰੇ ਸਾਹਮਣੇ ਕਰ ਲੈਂਦੇ ਹੋ ਖੁੱਲ੍ਹ ਕੇ ਨਾ, ਅ, ਮਤਲਬ ਕਈਆਂ ਨੂੰ ਹੁੰਦਾ ਕਿ ਯਾਰ ਸਾਡੇ ਘਰ ਦੇ ਆਹ ਚੀਜ਼ ਦੇਖਣਗੇ, ਸਾਡੇ ਘਰ ਦੇ ਕੀ ਫੀਲ ਕਰਨਗੇ, ਤਾਂ ਤੁਸੀਂ ਇਹ ਚੀਜ਼ ਤੁਹਾਨੂੰ ਕੋਈ ਹੈ ਨਹੀਂ ਕਿ ਮੰਮਾ ਪਾਪਾ ਕੀ ਕਹਿਣਗੇ, ਕੁਛ ਕਹਿਣ ਨਾ?
ਹਾਂਜੀ। ਐਕਚੁਅਲ 'ਚ ਮੈਨੂੰ ਐਵੇਂ ਲੱਗਦਾ ਹਨਾ ਵੀ ਮੇਰੇ 'ਚ ਫੇਕਨੈਸ ਨਹੀਂ ਹੈਗੀ, ਜੋ ਵੀ ਹੈ ਰੀਅਲ ਹੈ। ਜੇ ਕੋਈ ਗਲਤ ਹੈ ਤਾਂ ਲਾਈਕ ਉਹਨੂੰ ਵੀ ਮੈਂ ਕਹੂੰਗੀ ਕਿ ਤੁਸੀਂ ਗਲਤ ਹੋ, ਸਹੀ ਨੂੰ ਸਹੀ ਕਹਿਣਾ, ਹਨਾ। ਵੀ ਮੈਨੂੰ ਲੱਗਦਾ ਨਹੀਂ ਵੀ ਜੋ ਮੈਂ ਹੈਗੀ ਆ, ਹਨਾ, ਤੇ ਮੈਨੂੰ ਨਹੀਂ ਦੱਸਣਾ ਚਾਹੀਦਾ ਇਨ ਫਰੰਟ ਆਫ ਕੈਮਰਾ, ਹਨਾ। ਤੇ ਤਾਂ ਕਰਕੇ ਮੈਂ ਸਾਰਾ ਕੁਝ ਦੱਸ ਰਹੀ ਹਾਂ, ਕਿਉਂਕਿ ਮੇਰੇ ਪੇਰੈਂਟਸ ਨੂੰ ਵੀ ਪਤਾ ਮੈਂ ਕਿਵੇਂ ਦੀ ਹਾਂ, ਕਿਵੇਂ ਦੀ ਨਹੀਂ ਹੈਗੀ।
ਹੁਣ ਫਿਰ ਤੁਹਾਡਾ ਜਿਹੜਾ ਫਰੈਂਡ ਸਰਕਲ ਹੈ, ਸਹੀ ਹੈ ਉਹ?
ਫਰੈਂਡ ਸਰਕਲ ਹੁਣ ਤਾਂ ਬਹੁਤ ਮਿਨੀਮਮ ਜੇ ਬੰਦੇ ਰਹਿ ਗਏ, ਫਾਲਤੂ ਮਤਲਬ ਜ਼ਿਆਦਾ ਮੈਂ ਕਿਸੇ ਨੂੰ ਬੁਲਾਉਂਦੀ ਨਹੀਂ ਹੈਗੀ, ਕਿਉਂਕਿ ਚੀਜ਼ਾਂ ਬਹੁਤ ਜ਼ਿਆਦਾ ਹੋਈਆਂ ਸੀਗੀਆਂ ਪਿੱਛੇ ਜੇ, ਤੇ ਉਹਦੇ ਕਰਕੇ ਮੇਰਾ ਸਾਰਾ ਫਰੈਂਡ ਸਰਕਲ ਮੈਂ ਆਪਣੇ ਤੋਂ ਦੂਰ ਕਰ ਦਿੱਤਾ ਸੀਗਾ। ਹੂੰ।
ਤੇ ਵਿਆਹ ਨੂੰ ਲੈ ਕੇ ਕੀ ਵਿਚਾਰ ਹੈ? ਜਿੱਦਾਂ ਤੁਹਾਡੇ ਬਹੁਤ ਸਾਰੀਆਂ ਗੱਲਾਂ ਵੀ ਸੁਣਨ ਨੂੰ ਆਈਆਂ ਕਿ ਪੰਜ ਛੇ ਵਿਆਹ ਕਰਾਏ ਹੋਏ ਨੇ, ਤੇ ਉਹਦੇ ਤੇ ਕੀ?
ਹਾਂਜੀ। ਹਾਂਜੀ। ਆ ਵਿਆਹ ਐਕਚੁਅਲੀ ਮੇਰਾ, ਮੈਨੂੰ ਇਹ ਲੱਗਦਾ ਕਿ ਇੱਕੋ ਵਾਰ ਬੰਦੇ ਦਾ ਵਿਆਹ ਹੁੰਦਾ, ਹਨਾ, ਤੇ ਮੇਰਾ ਉਹ ਹੋ ਚੁੱਕਿਆ, ਤੇ ਉਹ ਸਾਡਾ ਕਿਸੇ ਰੀਜ਼ਨ ਨੂੰ ਲੈ ਕੇ, ਹਨਾ, ਥੋੜ੍ਹੇ ਟਾਈਮ ਬਾਅਦ ਅਸੀਂ ਅੱਡੋ ਅੱਡ ਹੋ ਗਏ ਸੀਗੇ। ਉਹ ਵੀ ਲਾਈਕ ਮੇਰੇ ਤੋਂ ਹੀ ਕੋਈ ਚੀਜ਼ ਬਰਦਾਸ਼ਤ ਨਹੀਂ ਸੀ ਹੋਈ ਹੈਗੀ, ਹੈ ਨਾ, ਤੇ ਮੈਂ ਆਪਦੇ ਜਿਹੜਾ ਮੇਰਾ ਹਸਬੈਂਡ ਸੀਗਾ ਉਹਨੂੰ ਮੈਂ ਛੱਡ ਕੇ ਆ ਗਈ ਸੀਗੀ, ਹੈ ਨਾ। Then ਉਸ ਤੋਂ ਬਾਅਦ ਮੈਂ ਵੀ ਇਹ ਚੀਜ਼ਾਂ ਤੁਸੀਂ ਕਹਿ ਰਹੇ ਨਾ ਵੀ ਵੇਖਣ ਨੂੰ ਮਿਲ ਰਹੀਆਂ ਨੇ, ਮੈਂ ਵੀ ਕਿਸੇ ਦੇ ਕਮੈਂਟਾਂ, ਕੋਈ ਲੋਕ ਮੈਨੂੰ ਕਮੈਂਟ ਕਰ ਰਹੇ ਨੇ ਜੀ ਤੁਹਾਡੇ ਛੇ ਵਿਆਹ ਹੋਏ ਨੇ, ਸੱਤ ਵਿਆਹ ਹੋਏ ਨੇ, ਹੈ ਨਾ, ਜਾਂ ਇੰਨੇ ਤਲਾਕ ਹੋਏ ਨੇ। ਵੀ ਮੇਰਾ ਤਾਂ ਇੱਕੋ ਵਿਆਹ ਹੋਇਆ, ਇਸ ਤੋਂ ਬਿਨਾਂ ਨਾ ਕੋਈ ਮੇਰਾ ਉਸ ਵਿਆਹ ਤੋਂ ਪਹਿਲਾਂ ਨਾ ਪਹਿਲਾਂ ਹੋਇਆ ਸੀ ਵਿਆਹ ਕੋਈ, ਨਾ ਉਸ ਤੋਂ ਬਾਅਦ ਹੋਇਆ, ਹਨਾ। ਵੀ ਇਹ ਤੁਹਾਨੂੰ ਪਹਿਲਾਂ ਦੱਸਿਆ ਵੀ ਜਿੰਨੇ ਮੂੰਹ ਓਨੀਆਂ ਗੱਲਾਂ, ਹਨਾ, ਵੀ ਲੋਕੀ ਜਸਟ ਸੋਚਦੇ ਨੇ, ਲੋਕਾਂ ਨੂੰ ਕੁਛ ਪਤਾ ਹੀ ਨਹੀਂ ਹੁੰਦਾ ਹੈ ਨਾ ਵੀ ਕੀ ਹੈ ਕੀ ਨਹੀਂ ਹੈਗਾ। ਤੁਹਾਡੀਆਂ ਇਹ ਗੱਲਾਂ ਕਰਕੇ, ਹਨਾ, ਵੀ ਦੂਜੇ ਬੰਦੇ ਨੂੰ ਵੀ ਕੀ ਕੁਛ ਫੇਸ ਕਰਨਾ ਪੈ ਰਿਹਾ ਜਾਂ ਕੁਛ ਵੀ, ਹੈ ਨਾ। ਤੇ ਵਿਆਹ ਮੇਰਾ ਇੱਕੋ ਹੋਇਆ ਤੇ ਉਸ ਤੋਂ ਬਾਅਦ ਨਾ ਮੈਂ ਕਰਾਉਣਾ, ਨਾ ਮੈਂ ਕਦੇ ਸੋਚਿਆ।
ਅੱਛਾ, ਵਿਆਹ ਹੀ ਨਹੀਂ ਕਰਾਉਣਾ ਹੁਣ?
ਹਾਂਜੀ।
ਕਿਉਂ?
ਕਿਉਂਕਿ ਵੀ ਇੱਕੋ ਵਿਆਹ ਹੁੰਦਾ ਵੀ ਮੇਰਾ ਹੋ ਗਿਆ, ਉਹ ਨਹੀਂ ਨਿਭਿਆ, ਹਨਾ, ਵੀ ਚਲੋ ਜੋ ਰੱਬ ਨੂੰ ਮਨਜ਼ੂਰ ਹੈ, ਤੇ ਹੁਣ ਮੇਰੇ ਨੂੰ ਨਹੀਂ ਹੈਗਾ ਮੈਂ।
ਬਟ ਇੱਕ ਹੁੰਦਾ ਕਿ ਚਲੋ ਉਸ ਇਨਸਾਨ ਨੇ ਜੋ ਵੀ ਗਲਤ ਕਰਿਆ, ਜੋ ਵੀ ਤੁਹਾ- ਤੁਹਾਡੇ 'ਚ ਸੀ, ਪਰ ਇੱਕ ਉਮੀਦ ਤਾਂ ਹੁੰਦੀ ਕਿ ਯਾਰ ਜੇ ਮੈਨੂੰ ਕੋਈ ਕੱਲ੍ਹ ਨੂੰ ਅੱਛਾ ਮਿਲ ਰਿਹਾ, ਮੈਂ ਜ਼ਰੂਰ ਜਾਊਂਗੀ, ਕਿਉਂਕਿ ਲਾਈਫ ਦਾ ਸਵਾਲ ਆ, ਸਾਨੂੰ ਪਾਰਟਨਰ ਚਾਹੀਦਾ ਹੁੰਦਾ।
ਅਮ ਇਸ ਗੱਲ ਬਾਰੇ ਵੀ ਮੈਂ ਤੁਹਾਨੂੰ ਜ਼ਰੂਰ ਕਹੂੰਗੀ ਕਿ ਉਸ ਤੋਂ ਬਾਅਦ ਵੀ, ਹਨਾ, ਮੇਰੀ ਲਾਈਫ ਦੇ ਵਿੱਚ ਮੁੰਡੇ ਆਏ, ਹਨਾ, ਇੱਕ ਦੋ, ਤੇ ਉਹਨਾਂ ਵੱਲੋਂ ਵੀ ਚੀਟ ਹੋਇਆ, ਹੈ ਨਾ, ਉਹਨਾਂ ਨੇ ਵੀ ਚੀਟ ਕੀਤਾ। Then ਫਿਰ ਮੈਨੂੰ ਇੱਦਾਂ ਲੱਗਦਾ ਕਿ ਵੀ ਮੈਂ ਆਪਣੇ ਆਪ ਦੀ ਕੇਅਰ ਮੈਂ ਖੁਦ ਕਰ ਸਕਦੀ ਹਾਂ, ਵੀ ਮੈਂ ਆਪਣਾ ਖੁਦ ਕਮਾਊਂਗੀ, ਮੈਂ ਖੁਦ ਕੇਅਰ ਕਰ ਲੂੰਗੀ, ਬਟ ਮੈਂ ਕਿਸੇ 'ਤੇ ਡਿਪੈਂਡ ਨਹੀਂ ਹੋਣਾ ਹੈਗਾ, ਕਿਉਂਕਿ ਮੈਨੂੰ ਉਹੀ ਚੀਜ਼ਾਂ ਲਾਈਕ ਦੁਬਾਰਾ ਫੇਰ ਸੇਮ ਸੇਮ ਹੀ ਹੁੰਦੀਆਂ ਨੇ ਨਾ, ਵੀ ਕਿਉਂ ਐਵੇਂ ਕਰਨਾ।
ਜਦੋਂ ਆਪਾਂ ਕਿਸੇ ਦਾ ਕਰਦੇ ਹਾਂ ਔਰ ਬਾਰ-ਬਾਰ ਚੀਟ ਹੋ ਰਹੇ ਹਾਂ ਆਪਾਂ, ਤਾਂ ਫਿਰ ਉਹ ਕੀ ਨਿਕਲਦਾ ਤੁਹਾਡੇ ਅੰਦਰੋਂ, ਮਤਲਬ ਕੀ ਫੀਲ ਕਰਦੇ ਹੋ ਤੁਸੀਂ?
ਪਹਿਲਾਂ ਤਾਂ ਮੈਂ ਰੋਂਦੀ ਹਾਂ ਬਹੁਤ ਜ਼ਿਆਦਾ, ਫਿਰ ਮੈਂ ਸੋਚਦੀ ਹਾਂ ਕਿ ਮੈਂ ਦੂਜੇ ਬੰਦੇ ਦਾ ਕੀਤਾ ਇੰਨਾ ਕਿਉਂ, ਹੈ ਨਾ। ਅਤੇ ਫਿਰ ਮੈਂ ਗੁਰੂ ਘਰ ਜਾ ਕੇ ਰੋਂਦੀ ਹਾਂ ਕਿ ਰੱਬਾ ਇੱਦਾਂ ਹੋਣਾ ਨਹੀਂ ਸੀ ਚਾਹੀਦਾ, ਵੀ ਚਲੋ ਜੇ ਐਵੇਂ ਹੋ ਗਿਆ ਨਾ, ਵੀ ਤੁਸੀਂ ਆਪੇ ਵੇਖਿਓ, ਆਪਾਂ ਕਿਸੇ ਦਾ ਮਾੜਾ ਨਹੀਂ ਸੀ ਕੀਤਾ ਹੈਗਾ ਨਾ, ਵੀ ਚਲੋ ਜੇ ਮੈਂ ਕਿਸੇ ਨਾਲ ਗਲਤ ਚੱਲੀ ਹੋਊਂਗੀ, ਰੱਬ ਮੇਰੇ ਅੱਗੇ ਲੈ ਆਊਗਾ, ਅਤੇ ਨਹੀਂ ਦੂਜੇ ਬੰਦੇ ਅੱਗੇ ਆ ਹੀ ਜਾਂਦਾ ਆ।
ਇੱਕ ਹੁੰਦਾ ਜਿਵੇਂ ਤੁਹਾਨੂੰ ਹੈਗਾ ਕਿ ਲੋਕ ਬਹੁਤ ਬੁਰਾ ਬੋਲਦੇ ਆ, ਕਮੈਂਟਸ ਵੀ ਤੁਸੀਂ ਆਫ ਕਰ ਦਿੰਦੇ ਹੋ ਸਮਟਾਈਮਸ, ਤਾਂ ਤੁਹਾਨੂੰ ਇਹ ਨਹੀਂ ਹੁੰਦਾ ਕਿ ਮੈਂ ਨਹੀਂ ਰਹਿਣਾ, ਮੈਨੂੰ ਇੱਥੇ ਲੋਕ ਨਾ ਪਸੰਦ ਨਹੀਂ ਕਰ ਰਹੇ, ਬਹੁਤ ਜ਼ਿਆਦਾ ਮੈਨੂੰ ਇਰੀਟੇਸ਼ਨ ਹੋ ਰਹੀ ਆ ਕਿ ਮੈਂ ਬਾਹਰ ਚੱਲ ਜਾਂਦੀ ਹਾਂ ਹੁਣ?
ਹੂੰ। ਅਮ ਮੈਂ ਕਦੇ ਨਹੀਂ ਇਹ ਚੀਜ਼ ਸੋਚੀ ਹੈਗੀ, ਕਿਉਂ? ਕਿਉਂਕਿ ਮੈਂ ਆਪ ਆਪਣੇ ਆਪ ਨੂੰ ਖੁਦ ਅਫੋਰਡ ਕਰਦੀ ਹਾਂ, ਹੈ ਨਾ, ਆਪਦੇ ਸ਼ੌਂਕ ਮੈਂ ਖੁਦ ਪੂਰੇ ਕਰਦੀ ਹਾਂ। ਕੋਈ ਲੋਕ ਨਹੀਂ ਮੈਨੂੰ ਆ ਕੇ ਦੇ ਕੇ ਜਾਂਦੇ ਕੋਈ ਵੀ ਚੀਜ਼, ਹੈ ਨਾ। ਮਤਲਬ ਮੈਂ ਖੁਦ ਕਰਦੀ ਹਾਂ, ਮੇਰਾ ਜੋ ਜੀਅ ਕਰਦਾ ਮੈਂ ਉਹ ਕਰਦੀ, ਮੇਰਾ ਜੀਅ ਕਰਦਾ ਮੈਂ ਵੀਡੀਓਜ਼ ਬਣਾਉਂਦੀ ਹਾਂ, ਮੇਰਾ ਜੀਅ ਕਰਦਾ ਮੈਂ ਜੇ ਘੁੰਮਣ ਨੂੰ ਮੈਂ ਘੁੰਮਣ ਜਾਂਦੀ ਹਾਂ। ਉਹ ਚੀਜ਼ ਲੋਕੀ ਨਹੀਂ ਮੇਰੇ ਲਈ ਕਰਦੇ, ਹੈ ਨਾ। ਲੋਕੀ ਸਿਰਫ ਬੋਲਦੇ ਆ, ਇਹ ਇੱਦਾਂ, ਇਹ ਇੱਦਾਂ, ਇਹ ਐਵੇਂ, ਹੈ ਨਾ। ਈਵਨ ਕਿ ਲੋਕਾਂ ਨੂੰ ਪਤਾ ਹੀ ਨਹੀਂ ਹੁੰਦਾ ਹੈਗਾ ਕਿਸੇ ਬਾਰੇ, ਬਟ ਈਵਨ ਜਦੋਂ ਉਹਨਾਂ ਦੇ ਨਾਲ ਹੁੰਦੀ ਹੈ ਕੋਈ ਚੀਜ਼, then ਉਹਨਾਂ ਨੂੰ ਫੀਲ ਹੁੰਦੀ ਹੈ ਕਿ ਯਾਰ ਐਵੇਂ ਹੋਇਆ ਤੇ ਹਾਂ ਇਹ ਚੀਜ਼ ਹੋਣੀ ਨਹੀਂ ਸੀ ਚਾਹੀਦੀ ਹੈਗੀ।
ਅੱਛਾ, ਤੁਸੀਂ ਆਪਣਾ ਲਾਈਫ ਸਟਾਈਲ ਦੱਸ ਸਕਦੇ ਹੋ, ਕੀ ਕੁਝ ਕਰਨਾ ਪਸੰਦ ਹੈ ਜਾਂ ਕਿੱਥੇ ਘੁੰਮਣਾ ਪਸੰਦ ਹੈ? ਜਿੱਦਾਂ ਗੇੜੀਆਂ ਬੜੀਆਂ ਦੇਖੀਆਂ ਤੁਹਾਨੂੰ ਕਈ ਵਾਰ, ਹੈ ਨਾ?
ਨਹੀਂ, ਗੇੜੀਆਂ ਵੀ ਜਦੋਂ ਐਵੇਂ ਕਿਤੇ ਕੰਮ ਕੁੰਮ ਗਏ ਹੋਏ ਨਾ, ਐਵੇਂ ਸਟੋਰੀ ਸਟਾਰੀ ਪਾ ਦਈਦੀ ਆ, ਲੋਕੀ ਕਹਿੰਦੇ ਜੀ ਇਹ ਘੁੰਮਦੀ ਰਹਿੰਦੀ ਹੈ, ਇਹਨੂੰ ਘੁੰਮਣ ਤੋਂ ਇਲਾਵਾ ਕੋਈ ਕੰਮ ਨਹੀਂ ਹੈਗਾ। ਵੀ ਮੈਂ ਬਿਨਾਂ ਕੰਮ ਤੋਂ ਜ਼ਿਆਦਾ ਨਹੀਂ ਬਾਹਰ ਨਿਕਲਦੀ ਹੈਗੀ ਘਰੋਂ ਨਾ, ਗੁਰੂ ਘਰ ਜਾਣਾ, ਘਰ ਆ ਜਾਣਾ। ਜੇ ਕੋਈ ਕੰਮ ਕੁੰਮ ਚੱਲ ਗਏ ਤੇ ਉਹ ਤਿਆਰ ਤਿਉਰ ਹੋ ਕੇ ਸਟੋਰੀਆਂ ਸਟਾਰੀਆਂ ਪਾ ਲਈਦੀਆਂ ਨੇ, ਤੇ ਉਹ ਲੋਕੀ ਇਸ ਚੀਜ਼ ਨੂੰ ਚੁੱਕ ਲੈਂਦੇ ਨੇ ਵੀ ਹਾਂ ਜੀ ਇਹ ਤਾਂ ਘੁੰਮਦੀ ਰਹਿੰਦੀ ਹੈ ਇਹ।
ਯਾਨੀ ਕਿ ਤੁਹਾਡਾ ਮਤਲਬ ਬਾਹਰਲੀ ਚੀਜ਼ਾਂ ਦੇਖ ਕੇ, ਕਿ ਛੋਟੀ ਛੋਟੀ ਚੀਜ਼ਾਂ ਨੂੰ ਜੋ ਤੁਸੀਂ ਅਪਲੋਡ ਕਰਦੇ ਹੋ ਉਹ ਦੇਖ ਕੇ ਜੱਜ ਕਰ ਲੈਂਦੇ ਨੇ ਕਿ ਇਹ ਸਿਰਫ ਆਹੀ ਕਰਦੀ ਆ, ਜਿਹੜਾ ਪਿਛਲਾ ਕੰਮ ਤੁਸੀਂ ਨਹੀਂ ਦਿਖਾ ਰਹੇ ਕਿ ਮੈਂ ਇੱਥੇ ਜਾਂਦੀ ਹਾਂ ਜਾਂ ਮੇਰਾ ਆਹ ਕੰਮ ਵਰਕ ਆ, ਹੈ ਨਾ, ਇਹਨੂੰ ਨਹੀਂ ਦਿਖਾ ਰਹੇ ਤੁਸੀਂ, ਉਹ ਚੀਜ਼ਾਂ ਬਾਰੇ ਫਿਰ ਲੋਕ ਨਹੀਂ ਸੋਚਦੇ ਕਿ ਸ਼ਾਇਦ ਕੰਮ ਤੇ ਹੋ ਗਈ, ਪੰਜ ਮਿੰਟ ਫ੍ਰੀ ਹੋਣੇ, ਬਣਾ ਲਈ ਰੀਲ, ਫਿਰ ਕੀ ਆ।
ਹਾਂਜੀ। ਬਿਲਕੁਲ ਬਿਲਕੁਲ। ਨਹੀਂ ਸੋਚਦੇ। ਇਹ ਜਸਟ ਲੋਕਾਂ ਨੂੰ, ਹੁਣ ਆਪਾਂ ਨਾ ਇੱਥੇ ਸਨੈਪ ਪਾ ਦਿੰਦੇ ਆ, ਲੋਕਾਂ ਨੇ ਕਹਿਣਾ ਇਹ ਪਤਾ ਨਹੀਂ ਕਿਹੜੇ ਹੋਟਲ 'ਚ ਗਈ ਹੋਈ ਹੈ, ਤੁਸੀਂ ਹੋਟਲਾਂ 'ਚ ਜਾਣ ਲੱਗ ਗਏ ਜੀ, ਆ ਤੁਸੀਂ ਇੱਦਾਂ ਜੀ, ਤੁਸੀਂ ਇੱਦਾਂ। ਇਹ ਜਸਟ ਲੋਕਾਂ ਦੀ ਥਿੰਕਿੰਗ ਹੈ ਅਤੇ ਆਪਾਂ ਉਹਨੂੰ ਚੇਂਜ ਨਹੀਂ ਕਰ ਸਕਦੇ, ਅਤੇ ਆਪਾਂ ਨੂੰ ਉਹ ਚੀਜ਼ ਇਗਨੋਰ ਕਰਨੀ ਚਾਹੀਦੀ ਹੈ, ਮੈਨੂੰ ਇਹ ਲੱਗਦਾ।